ਇਹਨੂੰ ਇਸ ਵਕਤ ਆ ਕੇਂਡੂ ਲੱਗੇ ਵੀ ਹੋਏ ਨੇ।
ਹਿੜਕ ਵੀ ਕਹਿੰਦੇ ਆ ਜੀ ਇਹਨੂੰ। ਹਾਂ, ਜਿਹੜੇ ਮੈਂ ਨਾਂ ਸੁਣੇ ਆਪੇ ਗੋਡਿਆਂ ਗਾਡਿਆਂ ਦੇ ਦਰਦ ਹੋਣ ਤੇ ਉਬਾਲ ਕੇ ਪਾਣੀ ਦੀ ਟਕੋਰ ਕਰ ਲਓ।
ਹੂੰ
ਟੀਬੀ ਦਾ ਇਲਾਜ ਜਦੋਂ ਹਿਮਾਚਲ ਵੀ ਨਹੀਂ ਬਣਿਆ ਸੀ, ਉਹ ਜਿੰਨੇ ਟੀਬੀ ਦੇ ਮਰੀਜ਼ ਸੀਗੇ ਉਹ ਬਾਹਰ ਮੰਜੇ ਡਾਹੇ ਹੋਏ ਸੀ, ਤਾਂ ਇਹਨਾਂ ਦੀ ਲਾਈਨ ਸੀਗੀ ਇਸ ਰੁੱਖ ਦੀ, ਉਹਦੇ ਹੇਠਾਂ ਮੰਜੇ ਡਾਹੇ ਹੋਏ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤਾਂ ਮੈਂ ਉਹਨਾਂ ਨੂੰ ਜਿਹੜੇ ਸੰਬੰਧਿਤ ਡਾਕਟਰ ਸੀ ਉਹਨਾਂ ਨੂੰ ਪੁੱਛਿਆ ਕਿ ਇਹ ਕੀ ਗੱਲ, ਇਹਦਾਂ ਦੇ ਇੱਥੇ ਮੰਜੇ ਡਾਹੇ ਹੋਏ?
ਜੀ।
ਉਹਨੇ ਦੱਸਿਆ ਸੀਗਾ ਭਈ ਇਹਦੇ ਹੇਠਾਂ ਸਾਹ ਲੈਣ ਨਾਲ ਟੀਬੀ ਤੱਕ ਬੁਖਾਰ ਜਿਹੜੇ ਆ ਉਹ ਹਟ ਜਾਂਦੇ।
ਸੁਣਨ ਚ ਇਹ ਆਇਆ ਆ ਕਿ ਇਹ ਜਿਹੜਾ ਦਰਖਤ ਆ, ਕਹਿੰਦੇ ਪੰਜਾਬ 'ਚ ਦੋ ਹੀ ਰਹਿ ਗਏ। ਤੁਸੀਂ ਦੇਖ ਸਕਦੇ ਆ, ਇਹ ਦੇਸੀ ਬਿੱਲ ਕਹਿ ਰਿਹਾ। ਇਹ ਵੀ ਬਹੁਤ ਪੁਰਾਤਨ ਰੁੱਖ ਇਸ ਮੰਦਿਰ ਦੇ ਵਿੱਚ ਹੈਗਾ।
ਹਰੇ ਆ ਆਦਿ ਸ਼ਕਤੀ ਮੰਦਰ ਜ਼ਹੂਰ,
ਆਦਿ ਸ਼ਕਤੀ ਮੰਦਿਰ, ਇਹ ਬਹੁਤ ਪੁਰਾਤਨ ਮੰਦਿਰ ਆ।
ਪਿੰਡ ਜ਼ਹੂਰੇ ਦਾ ਇਹ ਆਦਿ ਸ਼ਕਤੀ ਮੰਦਿਰ ਹੈ ਤੇ ਮੇਰੇ ਨਾਲ ਬਾਪੂ ਪਵਨ ਕੁਮਾਰ ਜੀ ਨੇ। ਸਰ ਹੁਣੀ ਰਿਟਾਇਰਡ ਅਧਿਆਪਕ ਨੇ, ਇਸ ਮੰਦਿਰ ਦੇ ਵਿੱਚ ਇਹ ਸੇਵਾ ਕਰਦੇ ਨੇ। ਤੁਹਾਨੂੰ ਇੱਥੇ ਲਿਆਉਣ ਦਾ ਇੱਕ ਮਕਸਦ ਹੈ। ਲਓ ਜੀ, ਇਹ ਉਹ ਦਰਖਤ ਹੈ ਜਿਹੜਾ ਕਿ ਤੁਹਾਨੂੰ ਦਿਖਾਉਣ ਲਈ ਮੈਂ ਲੈ ਕੇ ਆਇਆ ਤੇ ਮੈਂ ਨੇੜਿਓਂ ਵਿਖਾਲ ਦੇਵਾਂ। ਇਹਨੂੰ ਇਸ ਵਕਤ ਆ ਕੇਂਡੂ ਲੱਗੇ ਵੀ ਹੋਏ ਨੇ,
ਆ ਲੱਗੇ ਦਿਖਾ ਲਓ, ਆਹ ਦਿਖਾ ਲਓ, ਏਦਾਂ ਹੱਥ ਰੱਖ ਕੇ ਨਾ ਪਿੱਛੇ।
ਆ ਫਲ ਲੱਗੇ ਵੀ ਹੋਏ ਨੇ। ਆ ਲਓ, ਇਸ ਤਰ੍ਹਾਂ ਦਾ ਫਲ ਆ। ਅ ਬਾਪੂ ਜੀ, ਇਹ ਕੀ ਦਰਖਤ ਆ ਤੇ ਇਹ ਇਹ ਕੀ ਹੈ, ਮਤਲਬ ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਇਹਦਾ ਹਿੜਕ ਵੀ ਕਹਿੰਦੇ ਆ ਜੀ ਇਹਨੂੰ,
ਕੀ ਜੀ?
ਹਿੜਕ।
ਹਿੜਕ।
ਹਾਂ, ਜਿਹੜੇ ਮੈਂ ਨਾਂ ਸੁਣੇ ਆ, ਜਾਂ ਕੇਂਡੂ ਕਹਿੰਦੇ।
ਅੱਛਾ ਜੀ। ਜਾਂ ਫਿਰ ਕੇਂਡੂ।
ਹਾਂ, ਤੇ ਇਹਦੀਆਂ ਕਹਿੰਦੇ ਆ ਦੋ ਆ ਜਾਤਾਂ ਪ੍ਰਜਾਤਾਂ, ਪਰ ਮੈਂ ਇਹੀ ਦੇਖਿਆ, ਇੱਕ ਕਹਿੰਦੇ ਮਿੱਠਾ ਵੀ ਹੈਗਾ, ਇਹ ਕੌੜਾ ਆ, ਮੈਂ ਮਿੱਠਾ ਨਹੀਂ ਦੇਖਿਆ।
ਅੱਛਾ ਜੀ। ਇਹ ਕੌੜਾ ਆ? ਅੱਛਾ ਜੀ।
ਹਾਂਜੀ,
ਇਹ ਫਲ ਆ ਜਾਂ ਇਹ ਕੀ ਹੈਗਾ ਇਹਦਾ?
ਫਲ ਹੈ ਜੀ।
ਇਹਦੀ ਸਬਜ਼ੀ ਵਗੈਰਾ ਬਣਦੀ ਕੀ ਹੈ ਇਹ?
ਨਹੀਂ ਜੀ, ਫਲ ਦੇ ਇਹਦੇ ਦੀ ਤਾਂ ਮੈਂ ਨਹੀਂ ਕੋਈ ਵੀ ਦੇਖੀ।
ਅੱਛਾ ਜੀ।
ਇਹ ਆਪੇ ਗੋਡਿਆਂ ਗਾਡਿਆਂ ਦੇ ਦਰਦ ਹੋਣ ਤੇ ਉਬਾਲ ਕੇ ਪਾਣੀ ਦੀ ਟਕੋਰ ਕਰ ਲਓ।
ਹੂੰ। ਤੁਸੀਂ ਵਰਤਿਆ ਕਦੇ ਫਲ ਇਹਦਾ?
ਫਲ ਨਹੀਂ ਵਰਤਿਆ, ਪੱਤੇ ਹੀ ਵਰਤੇ।
ਫਲ ਪੱਤੇ ਵਰਤੇ ਨੇ, ਫਲ ਨਹੀਂ ਕਦੇ ਵਰਤਿਆ।
ਹਾਂ ਹਾਂ, ਬਾਕੀ
ਬਾਪੂ ਜੀ, ਇਹ ਕੇਂਡੂ ਜਿਹੜਾ ਆ, ਇਹਦੀ ਕੀ ਵਿਸ਼ੇਸ਼ਤਾ ਆ, ਇਸ ਰੁੱਖ ਦੀ ਕੀ ਵਿਸ਼ੇਸ਼ਤਾ?
ਖਾਸ ਵਿਸ਼ੇਸ਼ਤਾ ਇਹਦੀ ਇਹ ਹੈ ਜੀ,
ਆ ਜਾਓ। ਹਾਂਜੀ।
ਬਹੁਤ ਪੁਰਾਣਾ, ਤੀਹ ਪੈਂਤੀ ਚਾਲੀ ਸਾਲ ਦੀ ਗੱਲ ਆ, ਉਦੋਂ ਟੀਬੀ ਦਾ ਇਲਾਜ ਜਦੋਂ ਹਿਮਾਚਲ ਵੀ ਨਹੀਂ ਬਣਿਆ ਸੀ, ਤੇ ਉਹ ਟਾਂਡਾ ਇੱਕ ਡਲਹੌਜੀ ਦੇ ਲਾਗੇ ਉੱਥੇ ਹੁੰਦਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਉਹ ਜਿੰਨੇ ਟੀਬੀ ਦੇ ਮਰੀਜ਼ ਸੀਗੇ ਉਹ ਬਾਹਰ ਮੰਜੇ ਡਾਹੇ ਹੋਏ ਸੀ ਤਾਂ ਇਹਨਾਂ ਦੀ ਲਾਈਨ ਸੀਗੀ ਇਸ ਰੁੱਖ ਦੀ, ਉਹਦੇ ਹੇਠਾਂ ਮੰਜੇ ਡਾਹੇ ਹੋਏ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤਾਂ ਮੈਂ ਉਹਨਾਂ ਨੂੰ ਜਿਹੜੇ ਸੰਬੰਧਿਤ ਡਾਕਟਰ ਸੀ ਉਹਨਾਂ ਨੂੰ ਪੁੱਛਿਆ ਕਿ ਇਹ ਕੀ ਗੱਲ, ਇਹਦੇ ਦੇ ਇੱਥੇ ਮੰਜੇ ਡਾਹੇ ਹੋਏ?
ਜੀ।
ਉਹਨੇ ਦੱਸਿਆ ਸੀਗਾ ਭਈ ਇਹਦੇ ਹੇਠਾਂ ਸਾਹ ਲੈਣ ਨਾਲ ਟੀਬੀ ਤੱਕ ਬੁਖਾਰ ਜਿਹੜੇ ਆ ਉਹ ਹਟ ਜਾਂਦੇ।
ਅੱਛਾ, ਇਸ ਰੁੱਖ ਦੇ ਹੇਠਾਂ।
ਹਾਂਜੀ, ਇਹ ਮੇਰੇ ਤੋਂ ਪਹਿਲਾਂ ਦਾ।
ਇਹ ਬੂਟਾ ਇੱਥੇ ਹੀ ਆ। ਬਾਪੂ ਜੀ, ਇਹ ਕਿੰਨਾ ਕੁ ਪੁਰਾਣਾ ਹੋਊਗਾ?
ਦੇਖ ਲਓ ਜੀ, ਮੈਂ ਤਾਂ ਇੱਦਾਂ ਦਾ ਹੀ ਦੇਖਦਾ।
ਤੁਹਾਡੀ ਉਮਰ ਹੁਣ ਕਿੰਨੀ ਹੈ?
ਮੇਰੀ ਚਾਲੀ ਦਾ ਜਨਮ ਹੈ,
ਉੱਨੀ ਸੌ ਚਾਲੀ ਦਾ ਜਨਮ ਹੈ। ਉਸ ਹਿਸਾਬ ਨਾਲ ਤੁਹਾਡੀ ਉਮਰ ਇਸ ਵਕਤ ਚੁਰਾਸੀ ਕੁ ਸਾਲ ਤਾਂ ਹੈ।
ਹੋ ਗਈ।
ਅੱਛਾ ਜੀ, ਠੀਕ ਹੈ।
ਹਾਂ
ਤੇ ਇਹ ਜਿਹੜਾ ਕੇਂਡੂ ਹੈ,
ਹਾਂਜੀ।
ਤੇ ਇੱਕ ਨਾਂ ਤੁਸੀਂ ਦੱਸਿਆ ਰਿੜਕ, ਸੌਰੀ ਹਿੜਕ, ਹਾਹੇ ਨੂੰ ਸਿਆਰੀ ਕਰਕੇ।
ਹਿੜਕ ਹਿੜ ਹਾਏ ਹਾਏ ਸਿਆਰੀ ਰਾੜਾ ਤੇ ਕਾਕਾ।
ਬਾਪੂ ਜੀ, ਇਹ ਏਦਾਂ ਦੇਖਣ ਨੂੰ ਦੂਰੋਂ ਦੇਸੀ ਔਲੇ ਵਾਂਗੂ, ਜਿੱਦਾਂ ਔਲੇ ਹੁੰਦਾ ਹਨਾ ਥੋੜਾ ਜਿਹਾ,
ਦੇ ਦੇਸੀ ਨਾ ਕਹੋ, ਫਾਰਮੀ ਵਾਲੇ ਦੇ।
ਹਾਂ ਸੌਰੀ, ਇਹਦੀ ਜਿਹੜੀ ਦੇਖਣ ਨੂੰ
ਆਹ ਦੇਖੋ ਜੀ,
ਹਾਂਜੀ
ਇਹ ਫਾਰਮੀ ਔਲੇ ਔਲੇ ਵਰਗਾ ਕਹਿ ਸਕਦੇ ਤੁਸੀਂ ਹਨਾ, ਚਲੋ ਦੇਸੀ ਨਹੀਂ ਕਹਿੰਦੇ ਆਪਾਂ, ਵੀ ਇਹ ਉਸ ਤਰ੍ਹਾਂ ਦਾ ਦੇਖਣ ਨੂੰ ਨਹੀਂ ਲੱਗ ਰਿਹਾ।
ਹਾਂਜੀ ਹਾਂਜੀ। ਆਹ ਦੇਸੀ ਦਾ ਸਾਈਜ਼ ਛੋਟਾ ਆ।
ਹਾਂ, ਦੇਸੀ ਦਾ ਜਿਹੜਾ ਆਕਾਰ ਆ ਉਹ ਬੜਾ ਛੋਟਾ ਹੁੰਦਾ।
ਹਾਂਜੀ,
ਇਹ ਦਰਖਤ ਪੰਜਾਬ ਦੇ ਵਿੱਚ ਕਹਿੰਦੇ ਵੀ ਬਹੁਤ ਰੇਅਰ ਰਹਿ ਗਿਆ, ਇਦਾਂ ਆ ਜੀ?
ਬਿਲਕੁਲ ਕਹਿੰਦੇ ਆ ਜੀ, ਪਰ ਮੇਰੇ ਕੋਲ ਤਾਂ ਬਹੁਤ ਹੈ ਜੀ।
ਅੱਛਾ ਜੀ।
ਕਈ ਆਉਂਦੇ ਜਿਹੜੇ ਇਹਨਾਂ ਨਾਲ ਲਗਨ ਆ, ਮੈਂ ਤਾਂ ਉਹਨਾਂ ਨੂੰ ਪੁਰਾਣਾ ਦਿਖਾਲਦਾ ਤੇ ਉਹ ਕਹਿੰਦੇ ਵੀ ਇਹਦਾ ਹੋਰ ਵੀ ਗਾਂਹ ਪੈਦਾ ਕਰ ਲਾ, ਉਹ ਫਿਰ ਸਾਡੇ ਕੋਲ ਹੋਰ ਵੀ ਆਉਂਦੇ।
ਹੂੰ ਹੂੰ ਹੂੰ। ਤੁਸੀਂ ਬਣਾਏ ਫਿਰ ਇਹਦੇ ਬੂਟੇ?
ਹਾਂਜੀ,
ਸੁਣਨ ਚ ਇਹ ਆਇਆ ਆ ਕਿ ਇਹ ਜਿਹੜਾ ਦਰਖਤ ਆ ਕਹਿੰਦੇ ਪੰਜਾਬ 'ਚ ਦੋ ਹੀ ਰਹਿ ਗਏ ਪੁਰਾਤਨ ਜਿਹੜੇ ਆ।
ਇਹ ਵੀ ਹੋ ਸਕਦਾ ਜੀ, ਉਹ ਤਾਂ ਮੈਨੂੰ ਨਹੀਂ।
ਹਾਂਜੀ ਹਾਂਜੀ।
ਰਾਉਂਡ ਗਲਾਸ ਫਾਊਂਡੇਸ਼ਨ ਨੇ ਫਿਲਮਾਇਆ ਸੀਗਾ ਕੇਂਡੂ ਦਾ ਦਰਖਤ, ਉਹਨੂੰ ਵਿਸ਼ ਤੇਂਦੂ ਵੀ ਕਹਿੰਦੇ ਹਿੰਦੀ 'ਚ,
ਹਾਂ, ਮਿਸ਼ਤਿੰਦ ਵੀ ਕਹਿੰਦੇ ਨੇ।
ਹੂੰ
ਵਿਸ਼ ਤੇਂਦੂ, ਕਿਉਂਕਿ ਕਹਿੰਦੇ ਮੰਨਣਾ ਆ ਵੀ ਜਿਹੜਾ ਤੇਂਦੂਆ ਇਹਦੇ ਉੱਤੇ ਸੌਂਦਾ ਆ ਰਾਤ ਨੂੰ, ਤੇ ਉਹਦੇ ਕਰਕੇ ਵੀ ਕਹਿ ਦਿੰਦੇ ਆ।
ਹੂੰ ਹੂੰ ਹੂੰ
ਇਹ ਇੱਕ ਉੱਥੇ ਗੁਰਦੁਆਰਾ ਸਾਹਿਬ ਆ ਉਹ ਆਪਣੇ ਮਾਲਵੇ ਸਾਈਡ 'ਚ, ਉੱਥੇ ਗੁਰਦੁਆਰਾ ਸਾਹਿਬ 'ਚ ਆ, ਤੇ ਇੱਕ ਜਿਹੜਾ ਆ ਇਹ ਇੱਥੇ ਆਦਿ ਸ਼ਕਤੀ ਮੰਦਿਰ ਦੇ ਵਿੱਚ ਆ, ਇਹ ਵੀ ਪੁਰਾਤਨ।
ਹੂੰ ਹੂੰ ਹੂੰ। ਆਦਿ ਸ਼ਕਤੀ ਮੰਦਿਰ ਪਿੰਡ ਜ਼ਹੂਰਾ, ਉਧਰ ਗੁਰਦੁਆਰਾ ਸਾਹਿਬ ਚ।
ਹਾਂ, ਕਿਉਂਕਿ ਮੈਂ ਵੀ ਆਪਣੇ ਜੀਵਨ ਦੇ ਵਿੱਚ ਭਾਜੀ ਇਹ ਦੋ ਥਾਵਾਂ ਤੇ ਹੀ ਦੇਖਿਆ ਇਹ ਕੇਂਡੂ ਦੇ ਦਰਖਤ ਨੂੰ, ਔਰ ਹੋਰ ਮੈਂ ਕਿਤੇ ਨਹੀਂ ਦੇਖਿਆ ਸੀਗਾ।
ਹੂੰ।
ਉੱਦਾਂ ਵੀ ਆਮ ਦੇਖਿਆ ਜੀ, ਮੈਂ ਵੀ ਘੁੰਮਦਾ ਰਹਿਣਾ, ਆਮ ਨਹੀਂ ਲੱਭਦੇ।
ਹਾਂਜੀ, ਨਹੀਂ ਹੈਗਾ ਇਹ, ਤੁਸੀਂ ਵੀ ਨਹੀਂ ਦੇਖਿਆ ਹੋਣਾ।
ਮੈਂ ਪਹਿਲੀ ਵਾਰੀ ਇਸ ਦਰਖਤ ਬਾਰੇ ਸੁਣ ਰਿਹਾ ਆ।
ਇਹ ਮਤਲਬ ਵਿਰਾਸਤੀ ਰੁੱਖ ਆ।
ਹਾਂਜੀ।
ਬਾਪੂ ਪਵਨ ਕੁਮਾਰ ਜੀ ਔਰ ਸਾਡੇ ਹਕੀਮ ਸਾਹਿਬ ਰਣਜੋਤ ਸਿੰਘ ਬਾਈ ਜੀ ਪਿੰਡ ਢੋਲੋਵਾਲ ਤੋਂ ਬਾਈ, ਇਹ ਲੈ ਕੇ ਆਏ ਮੈਨੂੰ ਇਸ ਜਗ੍ਹਾ ਤੇ ਮੈਂ ਇਹ ਰੁੱਖ ਪਹਿਲੀ ਵਾਰੀ ਵੇਖ ਰਿਹਾ ਆ।
ਹਾਂਜੀ, ਇਹਦੀਆਂ ਸ਼ਾਖਾਵਾਂ ਦੇਖੋ ਭਾਜੀ, ਸ਼ਾਖਾਵਾਂ ਜਿੱਦਾਂ ਕਿੱਦਾਂ ਮਤਲਬ ਥੱਲੇ ਤੱਕ ਭਾਜੀ ਚੱਲ ਗਈਆਂ ਤੇ ਪੂਰੀਆਂ ਥੱਲੇ ਲੱਗਦੀਆਂ ਪਈਆਂ ਦੇਖੋ, ਤੇ ਪੂਰੀਆਂ ਫਲਾਂ ਦੇ ਨਾਲ ਭਰੀਆਂ ਭਾਜੀ ਦੇਖੋ, ਅੰਦਰੋਂ ਦਿਖਾਉਂਗੇ ਨਾ,
ਹੂੰ। ਹਾਂ, ਫਲ ਇੱਕ ਚੀਜ਼ ਨੋਟ ਕਰਨ ਵਾਲੀ ਹੈ,
ਫਲ ਦੇਖੋ, ਆਹ ਦੇਖੋ ਫਲ ਭਾਜੀ, ਇੱਥੋਂ ਦਿਖਾਓ ਜੇ ਕਿਤੇ। ਹਾਂ, ਕਿਆ ਬਾਤ ਹੈ।
ਦੇਖੋ ਫਲ ਕਿੰਨਾ ਲੱਗਾ ਹੋਇਆ ਨਾ, ਵਾਹ।
ਇਹ ਬਹੁਤ ਫਲ ਲੱਗਾ ਆ, ਪਰ ਇਹਦੀ ਤੁਹਾਨੂੰ ਵਰਤੋਂ ਦਾ ਨਹੀਂ ਪਤਾ ਹਨਾ ਜੀ?
ਉਹ ਸਤਾਵਰ,
ਹਾਂਜੀ ਹਾਂਜੀ
ਉਹ ਸਤਾਵਰ, ਉਹ ਦੇਖੋ।
ਹਾਂਜੀ, ਇਹ ਸ਼ਤਾਵਰ ਉੱਗੀ ਹੋਆ ਥੱਲੇ।
ਹੂੰ, ਆਹ ਦੇਖੋ।
ਹਾਂਜੀ, ਇਹ ਇਹ ਬਾਪੂ ਜੀ ਤੁਹਾਨੂੰ ਇਹਦੀ ਵੈਸੇ ਵਰਤੋਂ ਦਾ ਨਹੀਂ ਪਤਾ?
ਨਹੀਂ, ਮੈਨੂੰ ਜਿੰਨਾ ਕਿ ਇਹ ਪਤਾ ਜੀ ਵੀ ਇੱਕ ਤਾਂ ਇਹਦੀ
ਆਹ ਦੇਖੋ ਜੀ, ਇੱਥੋਂ ਪਤਾ ਲੱਗਦਾ ਵੀ ਕਿੰਨਾ ਪੁਰਾਤਨ ਦਰਖਤ ਆ ਭਾਜੀ।
ਹਾਂਜੀ।
ਇੱਕ ਤਾਂ ਇਹਦੀ ਦਾਤਣ ਕਰਨਾ ਦੰਦ ਬੜੇ ਵਧੀਆ ਰਹਿੰਦੇ,
ਦੇਖੋ।
ਅੱਛਾ ਜੀ।
ਕੋਈ ਖੋੜ ਵਾਲੇ ਆ, ਕੀੜੇ ਵਾਲੇ, ਉਹ ਹਟ ਜਾਂਦੇ।
ਜੀ।
ਦੂਜਾ ਬਾਤ ਰੋਗ ਜਿੰਨੇ ਆ ਉਹ ਸਾਰੇ ਹੀ ਟਕੋਰ ਕਰਨ ਨਾਲ ਕਿਤੇ ਗੋਡੇ ਦੁਖਦੇ ਆ ਜਾਂ ਕਿਸੇ ਹੋਰ ਕੋਈ ਇੱਦਾਂ ਦਰਦ ਹੈਗੀ ਜੋੜਾਂ ਤੇ, ਉਹ ਟਕੋਰ ਨਾਲ ਆ ਜੀ, ਜਾਂ ਇਹਦੇ ਉਬਾਲ ਕੇ ਨਾਲ ਪੱਤੇ ਵੀ ਬੰਨ੍ਹਦੇ ਹੋ ਤਾਂ ਉਹ ਹਟ ਜਾਂਦੇ।
ਹੂੰ।
ਤੇ ਇੱਕ ਹਾ ਹੈਗਾ ਆ ਤੇ ਬੁਖਾਰ ਹਟਦੇ।
ਹਾਂ, ਇਹਦੀਆਂ ਸ਼ਾਖਾਵਾਂ ਦੇਖੋ, ਇਹਦਾ ਲੰਮੀਆਂ ਲੰਮੀਆਂ ਥੱਲੇ ਨੂੰ ਆ ਹਨਾ, ਜਿੱਦਾਂ ਵੈਦ ਜੀ ਕਹਿ ਰਹੇ ਆ।
ਹਾਂ ਮਜ ਹਾਂ, ਮਜ਼ਬੂਤ ਵੀ ਹੈ ਜੀ।
ਹੂੰ।
ਅੱਛਾ, ਇਹ ਬਹੁਤ ਮਜ਼ਬੂਤ ਦਰਖਤ ਆ, ਪਰ ਇਹ ਬਹੁਤ ਪੁਰਾਣਾ ਦਰਖਤ ਆ ਕਿ ਇਹ ਜਾਣੀ ਕਿ ਪੰਜਾਬ ਚੋਂ ਵੈਸੇ ਕਹਿੰਦੇ ਸ਼ਾਇਦ ਇਹ
ਹਾਂ। ਹਾਂਜੀ,
ਖਤਮ ਹੋ ਗਿਆ ਭਾਜੀ, ਅਲੋਪ ਹੋ ਗਿਆ।
ਅਲੋਪ ਹੋ ਚੁੱਕੇ ਦਰਖਤਾਂ ਚੋਂ ਆ, ਪਰ ਅਗਰ ਇਹ ਬਚਿਆ ਆ, ਇਹਦੇ ਫਲ ਹੈਗੇ ਨੇ, ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਹਦੀਆਂ ਜਿਹੜਾ ਆ ਇਹਦੇ ਬੂਟੇ ਜ਼ਰੂਰ ਇਹਦੇ ਬਣਾ ਕੇ ਇਹਨੂੰ ਲਾਓ ਜ਼ਰੂਰ, ਅੱਗੋਂ ਵਧਾਓ ਇਹਨੂੰ, ਤਾਂ ਕਿ ਇਹ ਇਹ ਨਸਲ ਜਿਹੜੀ ਹੈਗੀ ਇਹ ਖਤਮ ਨਾ ਹੋ ਜਾਏ ਕਿਤੇ, ਅਗਰ ਇਹਦਾ ਮੈਡੀਸਨਲ ਯੂਜ਼ ਇੰਨਾ ਜ਼ਿਆਦਾ ਆ।
ਹੋ ਸਕਦਾ ਜੀ। ਹਾਂ,
ਹਾਂਜੀ,
ਸਾਰੇ ਹੀ ਉੱਗਣਗੇ ਜੀ।
ਹੁਣ ਇਹਦੇ ਬੀਜ ਹਜੇ ਪੱਕੇ ਨਹੀਂਗੇ,
ਕਰਾਂਗੇ। ਹਜੇ ਕੱਚੇ ਆ।
ਨਹੀਂ ਜੀ, ਪੀਲਾ ਹੋ ਜਾਣਾ ਜੀ ਪੱਕ ਪੀਲਾ।
ਹਜੇ ਕੱਚੇ ਆ, ਇਹ ਪੱਕ ਕੇ ਪੀਲਾ ਹੋ ਜਾਣਾ, ਫਿਰ ਇਹ ਆਪਾਂ ਬੀਜ ਸਕਦੇ ਆ।
ਬਿਲਕੁਲ, ਇੱਥੇ ਤਾਂ ਬਹੁਤ ਉੱਗਦੇ, ਇੱਥੋਂ ਲੋਕਾਂ ਨੂੰ ਦਿੱਤੇ ਪੱਟ।
ਆਹ ਤੇ ਉੱਗਿਆ।
ਇਹਦਾ ਮਤਲਬ ਇਹ ਹੈ ਕਿ ਇਹ ਚੀਜ਼ ਹਜੇ ਆਪਾਂ ਬਚਾ ਸਕਦੇ ਆ, ਇੱਕ ਆਪਾਂ ਇਹ ਰੋਲ ਪਲੇ ਕਰ ਸਕਦੇ ਆ।
ਹਾਂਜੀ ਹਾਂਜੀ
ਤੋ ਇਹ ਦਰਖਤ ਦੀ ਹੋਰ ਕੋਈ ਮਹੱਤਤਾ ਤੁਹਾਨੂੰ ਪਤਾ? ਜਿੱਦਾਂ ਤੁਸੀਂ ਕਹਿੰਦੇ ਵੀ ਤੁਸੀਂ ਡਲਹੌਜ਼ੀ ਗਏ, ਉੱਥੇ ਡਾਕਟਰ ਸਾਹਿਬ ਨੇ ਥੱਲੇ ਮਰੀਜ਼ ਬਿਠਾਏ ਸੀ ਵੀ ਉਹ ਕਹਿੰਦੇ ਇਹਦੀ ਹਵਾ ਦੇ ਨਾਲ ਹੀ ਬੁਖਾਰ ਹਟ ਜਾਂਦਾ, ਟੀਬੀ ਨੂੰ ਅਸਰ ਪੈ ਜਾਂਦਾ।
ਹਾਂਜੀ, ਬੁਖਾਰ ਹਟਦੇ। ਟੀਬੀ ਦਾ ਪੱਕਾ ਨਾ, ਟੀਬੀ ਦਾ ਸੀਗਾ ਹੀ ਉੱਥੇ ਉਹ ਇੱਕ ਉਹੀ ਡਾਕਟਰ ਹਸਪਤਾਲ ਸੀਗਾ ਹਰਿਆਣਾ, ਹਿਮਾਚਲ ਤੇ ਪੰਜਾਬ, ਤੇ ਉਹ ਇਕੱਲਾ ਟੀਬੀ ਦਾ ਹੀ ਸੀ।
ਅੱਛਾ ਅੱਛਾ ਜੀ, ਕੱਲਾ ਟੀਬੀ ਦਾ ਸੀਗਾ,
ਹਾਂ,
ਠੀਕ ਹੈ। ਉਹ ਜਾਣੀ ਇਹਦੀ ਇਹਦੀ ਹਵਾ ਬਾਰੇ ਇਹ ਕਹਿੰਦੇ ਸੀ।
ਤੇ ਉਹ ਲਾਈਨ 'ਚ ਮੰਜੇ ਡਾਹੇ ਹੋਏ ਜੀ ਬਹੁਤ।
ਤੁਸੀਂ ਕਦੇ ਬਜ਼ੁਰਗਾਂ ਤੋਂ ਜਿੱਦਾਂ ਆਪਣੇ ਬਚਪਨ 'ਚ ਸੁਣਿਆ ਨਹੀਂ ਸੀ, ਜਾਂ ਜਦੋਂ ਜਵਾਨੀ 'ਚ ਤੁਸੀਂ ਨਹੀਂ ਸੁਣਿਆ ਸੀਗਾ ਵੀ ਇਹ ਕਦੋਂ ਕਦਾ ਜਾਣੀ ਕਿੰਨਾ ਕੁ ਪੁਰਾਣਾ ਹੋਊਗਾ ਇਹ?
ਨਹੀਂ ਸੁਣਿਆ ਜੀ, ਉਹ ਬਜ਼ੁਰਗ ਕਹਿੰਦੇ ਸੀ ਬਹੁਤ ਪੁਰਾਣਾ।
ਅੱਛਾ, ਉਹਨਾਂ ਨੂੰ ਨਹੀਂ ਪਤਾ ਕਿਹਨੇ ਲਾਇਆ ਸੀ ਇਹ, ਕਿਹਨੇ ਇੱਥੇ ਆਦਿ ਸ਼ਕਤੀ ਮੰਦਿਰ ਕੌਣ ਲਾ ਗਿਆ?
ਹਾਂ, ਹੂੰ। ਨਹੀਂ ਜੀ, ਇਹ ਨਹੀਂ ਦੱਸਿਆ ਕਿਹਨੇ ਲਾਇਆ।
ਅੱਛਾ, ਇਹ ਵੀ ਪ੍ਰਾਚੀਨ ਹੀ ਹੈ ਜਾਣੀ।
ਨਹੀਂ।
ਕਹਿਣ ਦਾ ਭਾਵ ਆ ਕਿ ਅਗਰ ਕੋਈ ਦਰਖਤ ਜਾਂ ਕੋਈ ਫਸਲ, ਕੋਈ ਬੂਟਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਨਸਲ ਆ ਉਹ ਖਤਮ ਹੋਣ ਕੰਢੇ ਆ, ਤੇ ਪਿਆਰੇ ਪੰਜਾਬੀਓ, ਭੈਣੋ ਤੇ ਭਰਾਓ, ਦੋਸਤੋ, ਸਾਥੀਓ, ਆਪਾਂ ਜੋ ਕਰ ਸਕਦੇ ਆਪਾਂ ਨੂੰ ਕਰਨਾ ਚਾਹੀਦਾ। ਆਪਾਂ ਇਹ ਆਪਣੀ ਵੱਡੀ ਗੱਲ ਆ ਕਿ ਇਹ ਆਪਣੇ ਕੋਲ ਹੈਗਾ ਆ ਕੋਈ ਦਰਖਤ, ਤੇ ਆਪਾਂ ਇਹਦੇ ਅੱਗੋਂ ਇਹਦੇ ਬੀਆਂ ਤੋਂ ਬੂਟੇ ਤਿਆਰ ਕਰਕੇ, ਇਹਦੇ ਬੂਟੇ ਤਿਆਰ ਕਰਕੇ ਇਹਦੇ ਬੀਆਂ ਤੋਂ ਆਪਾਂ ਇਹਨੂੰ ਬਚਾ ਸਕਦੇ ਹਾਂ, ਠੀਕ ਹੈ।
ਬਿਲਕੁਲ ਬਿਲਕੁਲ।
ਸੋ ਇੱਥੇ ਬਾਪੂ ਪਵਨ ਕੁਮਾਰ ਜੀ ਜਿਹੜੇ ਨੇ, ਇਹ ਖੁਦ ਇੱਕ ਰਿਟਾਇਰਡ ਟੀਚਰ ਨੇ। ਬਾਪੂ ਜੀ, ਤੁਸੀਂ ਕੀ ਪੜ੍ਹਾਉਂਦੇ ਰਹੇ ਵੈਸੇ?
ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦਾ ਸੀ, ਸਾਰੇ ਸਬਜੈਕਟ ਪੜ੍ਹਾਉਣੇ ਪੈਂਦੇ।
ਅੱਛਾ ਜੀ, ਸਭ ਕੁਝ ਹੀ ਪੜ੍ਹਾ ਲੈਂਦੇ ਸੀਗੇ। ਤੇ ਤੁਸੀਂ ਮੈਨੂੰ ਉੱਥੇ ਗੱਲ ਕਰਦੇ ਸੀ, ਕਿਹੜੀ ਕਿਹੜੀਆਂ ਭਾਸ਼ਾਵਾਂ ਖੁਦ ਜਾਣਦੇ ਆ?
ਆਪ ਤਾਂ ਮੈਂ ਇੱਕ ਦੋ ਹੀ ਹੈ ਜੀ, ਹਿੰਦੀ ਆ, ਪੰਜਾਬੀ ਆ, ਸੰਸਕ੍ਰਿਤ ਆ, ਉਰਦੂ ਵੀ ਆ ਥੋੜ੍ਹਾ ਥੋੜ੍ਹਾ।
ਅੱਛਾ ਜੀ। ਪੰਜਾਬੀ, ਹਿੰਦੀ, ਸੰਸਕ੍ਰਿਤ ਤੇ ਉਰਦੂ ਕਹਿੰਦੇ ਇੱਕ ਦੋ ਹੀ ਆ, ਅੰਗਰੇਜ਼ੀ ਦੀ ਵੀ ਚੰਗੀ ਮਾਲੂਮਾਤ ਰੱਖਦੇ ਨੇ।
ਉਹ ਹੈ ਕੈਨੇਡਾ ਬਣਾਈ ਸੀ।
ਸੋ ਆ ਹੈ ਜੀ ਕੇਂਡੂ। ਕੇਂਡੂ ਤੁਸੀਂ ਦੇਖ ਲਓ, ਤੇ ਇਹ ਇਹ ਦਰਖਤ ਜਿਹੜਾ ਹੈ ਨਾ, ਇਹ ਪੰਜਾਬ ਦੇ ਵਿੱਚ ਕਹਿੰਦੇ ਰੇਅਰ ਰਹਿ ਗਏ ਨੇ ਤੇ ਤਕਰੀਬਨ ਮਤਲਬ ਇਹ ਅਲੋਪ ਹੋ ਚੁੱਕਾ ਆ, ਜਾਂ ਕਹਿ ਲਓ ਵੀ ਇਹ ਲੋਕਾਂ ਨੂੰ ਭੁੱਲ ਵੀ ਚੁੱਕਾ ਕੇਂਡੂ। ਕਿ ਇਹਨੂੰ ਅੱਗੋਂ ਵੀਡੀਓ ਦੇਖਦੇ ਦੇਖਦੇ ਇਹਨੂੰ ਸ਼ੇਅਰ ਕਰ ਦਿਓ, ਤੁਹਾਨੂੰ ਆਪਾਂ ਫਲ ਵੀ ਦਿਖਾਲਤਾ ਇਹਦਾ। ਉਹ ਆਦ ਸ਼ਕਤੀ ਮੰਦਿਰ ਪਿੰਡ ਜ਼ਹੂਰਾ ਆ,
ਪਿੰਡ ਜ਼ਹੂਰਾ।
Z H U R.
ਤੇ ਜ਼ਹੂਰਾ ਪਿੰਡ ਦਾ ਇਹ ਮੰਦਿਰ ਜਿਹੜਾ ਆ, ਇਹ ਜ਼ਿਲ੍ਹਾ ਪੈਂਦਾ ਹੈ ਜੀ Hoshiarpur. ਤੇ ਤੁਸੀਂ ਚਾਹੋ ਤੇ ਇਹਨੂੰ ਆ ਕੇ ਇਸ ਮੰਦਿਰ 'ਚ ਇਸ ਬਿਰਖ ਦੇ ਦਰਸ਼ਨ ਕਰ ਸਕਦੇ ਆ। ਇਹ ਇਹਦੇ ਬੂਟੇ ਤਿਆਰ ਜ਼ਰੂਰ ਕਰਦੇ ਨੇ। ਤੁਹਾਡਾ ਨੰਬਰ ਦੇ ਸਕਦੇ ਹਾਂ ਅਸੀਂ ਵੀਡੀਓ 'ਚ?
ਦਿਓ ਦਿਓ ਜੀ।
ਸੋ ਆਹ ਜਿਹੜਾ ਨੰਬਰ ਥੱਲੇ ਡਿਸਪਲੇ ਕਰ ਰਿਹਾ, ਇਹ ਬਾਪੂ ਪਵਨ ਕੁਮਾਰ ਜੀ ਹੁਣਾਂ ਦਾ ਆ, ਬਜ਼ੁਰਗਾਂ ਦਾ। ਬਜ਼ੁਰਗ ਇਸ ਦਰਖਤ ਦੇ ਬਜ਼ੁਰਗਾਂ ਨੇ ਤਿਆਰ ਕੀਤੇ ਨੇ, ਕਰਨਗੇ ਇਹ ਆਉਣ ਵਾਲੇ ਸਮੇਂ 'ਚ। ਤੇ ਇਹਦੇ ਬੂਟੇ ਤੁਸੀਂ ਉਹ ਲੈ ਸਕਦੇ ਆ ਇਹਨਾਂ ਤੋਂ, ਤੇ ਬਹੁਤ ਇਹਨੂੰ ਫਲ ਲੱਗਾ ਆ। ਅਸੀਂ ਬੇਨਤੀ ਕਰਾਂਗੇ ਕਿ ਕੇਂਡੂ ਇਹਨੂੰ ਜ਼ਰੂਰ ਬਚਾਇਆ ਜਾਵੇ, ਇਹਨੂੰ ਲਾਇਓ ਯਾਰ, ਹਨਾ। ਬਾਕੀ ਯਾਰ ਬਾਈ ਵੀਡੀਓ ਪਸੰਦ ਆਈ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਵਾਲਾ ਬਟਨ ਦੱਬ ਕੇ ਗਾਂਹ ਅੱਗੋਂ ਜ਼ਰੂਰ ਯਾਰ ਇਹਨੂੰ ਫਾਰਵਰਡ ਕਰ ਦਿਓ। ਇਹ ਤੁਹਾਡੀ ਜਿਹੜੀ ਮਤਲਬ ਇਹ ਇੱਕ ਤਰ੍ਹਾਂ ਸਾਡੀ ਇਸ ਵਿਰਾਸਤ ਨੂੰ, ਸਾਡੇ ਇਸ ਪੰਜਾਬ ਨੂੰ, ਇਹ ਕੁਦਰਤ ਨੂੰ ਇੱਕ ਸੇਵਾ ਹੀ ਹੋਊਗੀ।
ਕੁੱਤੇ ਆ ਵੜਦੇ ਜੀ, ਜ਼ਿਆਦਾ।
ਸੋ ਬੜੀ ਮਿਹਰਬਾਨੀ ਤੁਹਾਡੀ। ਇਹਦੇ ਨਾਲ ਹੀ ਯਾਰ ਇੱਕ ਤੁਹਾਨੂੰ ਮੈਂ ਅਸੀਂ ਮੰਦਿਰ ਦੇ ਅੰਦਰਲੇ ਪਾਸੇ ਇੱਕ ਹੋਰ ਦਰਖਤ ਮੈਂ ਦਿਖਾਲ ਦਿਆਂ ਤੁਹਾਨੂੰ ਮੈਂ। ਸੋ ਮੰਦਿਰ ਦੇ ਅੰਦਰ ਬਾਪੂ ਜੀ ਨੂੰ ਬਾਪੂ ਜੀ ਨੂੰ ਆਹ ਦਿੰਨੇ ਆ। ਬਾਪੂ ਜੀ ਆਹ ਦੱਸਿਓ ਵੀ ਇਹ ਜਿਹੜਾ ਦਰਖਤ ਆ ਯਾਰ,
ਆਹ ਫਲ ਆ ਦੇਖੋ, ਦਿਖਾ ਦਿਓ ਇੱਥੇ ਹੀ।
ਆਹ ਕਾਹਦਾ ਦਰਖਤ ਆ? ਹੁਣ ਜਰਾ ਪਛਾਣ ਲਓ ਵੀ, ਲੈ ਵੀ ਪਹਿਲਾਂ ਨਿਗਾਹ ਮਾਰ ਲਓ, ਜੇ ਤੁਹਾਨੂੰ ਪਤਾ ਲੱਗ ਸਕਦਾ ਤੇ ਮਾਰ ਦਿਓ।
ਬਿੱਲ
ਹਾਂਜੀ ਹਾਂਜੀ ਬਾਪੂ ਜੀ ਬੋਲੋ ਜੀ।
ਆਮ ਤੌਰ ਤੇ ਸਾਨੂੰ ਜਿਹੜੇ ਅੱਜ ਬਿੱਲ ਲੱਭਦੇ ਆ ਫਲ, ਬਹੁਤ ਵੱਡੇ ਵੱਡੇ ਆ, ਪਰ ਇਹਦੇ ਫਲ ਛੋਟੇ ਆ।
ਹਾਂਜੀ ਜੀ ਹਾਂਜੀ। ਅੱਛਾ ਜੀ।
ਤੇ ਉਹ ਮੈਂ ਸਿਆਣਿਆਂ ਤੋਂ ਹੀ, ਜਿਹੜੇ ਇਹਨਾਂ ਦੇ ਬੂਟੀਆਂ ਦੇ ਮਾਹਰ ਆ, ਉਹਨਾਂ ਤੋਂ ਪੁੱਛਿਆ ਸੀ ਵੀ ਇਹਦੀਆਂ ਦੋ ਕਿਸਮਾਂ ਆ, ਇੱਕ ਮੇਲ ਆ ਤੇ ਇੱਕ ਫੀਮੇਲ ਆ।
ਹਾਂਜੀ। ਹੂੰ।
ਇਹਨੂੰ ਉਹ ਮੇਲ ਦੱਸਦੇ ਸੀ ਤਾਂ ਵੱਡਿਆਂ ਨੂੰ ਫੀਮੇਲ ਦੱਸਦੇ ਸੀ।
ਅੱਛਾ ਜੀ।
ਤੇ ਗੁਣ ਤਕਰੀਬਨ ਬਰਾਬਰ ਆ, ਇਹਦੇ 'ਚ ਜਰਾ ਕੁ ਬੂਸਟ ਜ਼ਿਆਦਾ ਕਰਦਾ ਹੈ।
ਅੱਛਾ ਜੀ। ਇਹ ਜਿਹੜਾ ਦੇਸੀ ਹੈ ਯਾਨੀ ਕਿ, ਠੀਕ ਹੈ, ਇਹ ਮੇਲ ਕਹਿ ਸਕਦੇ ਤੁਸੀਂ ਇਹਨੂੰ,
ਹਾਂਜੀ, ਇਹ ਮੇਲ ਆ
ਇਹ ਵੀ ਤੁਹਾਡੇ ਮਤਲਬ ਕਿ ਜਨਮ ਤੋਂ ਪਹਿਲਾਂ ਦਾ ਹੀ ਆ ਨਾ?
ਪਹਿਲਾਂ ਇੱਦਾਂ ਹੀ ਆ, ਇੱਦਾਂ ਹੀ
ਇਹ ਇਦਾਂ ਹੀ ਆ ਨਾ ਉਦੋਂ ਵੀ?
ਹਨਾ?
ਹਾਂ,
ਬਹੁਤ ਪੁਰਾਤਨ ਹੈ ਜੀ ਇਹ ਦਰਖਤ।
ਇਹ ਵੀ ਬਹੁਤ ਪੁਰਾਤਨ ਹੈ, ਹਨਾ?
ਪੁਰਾਣਾ।
ਅੱਛਾ ਵੀ ਜੇ ਕਿਤੇ ਬਿੱਲ ਦੇਸੀ ਕਿਸੇ ਕੋ ਹੋਵੇ, ਆਹ ਬਿੱਲ ਦੇਖ ਲਓ, ਇਹਨੂੰ ਬਹੁਤ ਛੋਟੇ ਛੋਟੇ ਫਲ ਲੱਗੇ ਨੇ, ਮੈਂ ਤੁਹਾਨੂੰ ਦਿਖਾ ਦਿੰਦਾ ਆ।
ਉੱਪਰ ਅਸਲ 'ਚ ਬਹੁਤ ਲੱਗੇ ਹੋਆ
ਉੱਪਰ ਬਹੁਤ ਨੇ, ਥੱਲੇ ਹੈ ਨਹੀਂਗੇ।
ਇਹ।
ਸੋ ਬਾਈ ਜੀ ਆਹ ਦੇਖਿਓ, ਥੋੜਾ ਜਿਹਾ ਜੇ ਫਲ ਤੁਹਾਨੂੰ ਦਿਸਦਾ ਆ ਤਾਂ ਆਹ ਆ ਸਾਈਜ਼ ਇਹਦਾ।
ਹਾਂ ਲੱਗਾ ਹੈ।
ਤੇ ਲਾਗੇ ਕਰ ਲਈਏ ਮਾੜਾ ਜਿਹਾ ਆਪਾਂ।
ਉਹ ਆਹ ਦੇਖ ਲਓ ਜੀ, ਆਹ ਭੁੰਜੇ ਪਏ, ਉਹ ਟੁੱਟੇ ਬਥੇਰੇ
ਆਹ ਲਓ ਜੀ, ਆਹ ਸਾਈਜ਼ ਹੈ ਇਹਦਾ। ਅੱਛਾ, ਇਸ ਤੋਂ ਵੱਡਾ ਸਾਈਜ਼ ਨਹੀਂ ਹੁੰਦਾ?
ਹੈਗੇ ਆ ਜੀ, ਇਹ ਤੋਂ ਵੱਡੇ ਵੀ ਹੋ ਜਾਂਦੇ, ਥੋੜਾ ਵੱਡਾ ਹੁੰਦਾ।
ਥੋੜੇ ਇਸ ਤੋਂ ਵੱਡੇ ਵੀ ਹੋ ਜਾਂਦੇ ਆ। ਅੱਛਾ, ਹੋ ਜਾਂਦਾ ਹੈ, ਠੀਕ ਹੈ ਜੀ। ਸੋ ਉੱਪਰ ਹੈਗਾ ਵੈਸੇ ਫਲ ਕਾਫੀ ਆ, ਵੈਸੇ ਉੱਪਰ ਫਲ ਹੈਗਾ।
ਹਾਂਜੀ ਉੱਪਰ ਆ, ਮਤਲਬ
ਉਹ ਵੀ ਐਡੇ ਐਡੇ ਹੀ ਆ, ਵੱਡੇ ਨਹੀਂ।
ਤੁਸੀਂ ਇਸ ਬਿੱਲ ਦੇ ਇਸ ਬਿੱਲ ਦੇ ਵੀ ਬੂਟੇ ਤਿਆਰ ਕੀਤੇ
ਛੋਟਾ ਹੀ ਆ।
ਹਾਂਜੀ, ਥੋੜੇ ਕੀਤੇ ਜੀ, ਮੁੱਕ ਜਾਂਦੇ।
ਕੀਤੇ ਨੇ? ਇਹ ਜ਼ਰੂਰ ਕਰਿਓ, ਇਹ ਜ਼ਰੂਰ ਕਰਿਓ, ਇਹ ਜੇ ਹੋ ਸਕਿਆ।
ਉਹ ਇਹਨਾਂ ਨੂੰ ਬੇਨਤੀ ਕੀਤੀ ਸੀ ਜੀ, ਮੇਰੇ ਤੋਂ ਹੁਣ ਰੰਮਾ ਵੀ ਨਹੀਂ ਵਗਦਾ।
ਹਾਂ, ਆ ਦੇਖੋ ਜੀ, ਤੁਸੀਂ ਦੇਖ ਸਕਦੇ ਆ, ਇਹ ਦੇਸੀ ਬਿੱਲ ਕਹਿ ਰਿਹਾ। ਇਹ ਵੀ ਬਹੁਤ ਪੁਰਾਤਨ ਰੁੱਖ ਇਸ ਮੰਦਿਰ ਦੇ ਵਿੱਚ ਹੈਗਾ ਆ।
ਹਰੇ ਆ।
ਯਾਰ ਜਾਗਰੂਕਤਾ ਫੈਲਾਉਣ ਦੇ ਲਈ ਆਪਾਂ ਨੂੰ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਨੂੰ ਸੰਭਾਲਣਾ ਚਾਹੀਦਾ। ਇਹਨਾਂ ਦੇ ਗਾਂਹ ਛੋਟੇ ਛੋਟੇ ਬੂਟੇ ਤਿਆਰ ਕਰਕੇ, ਰੁੱਖ ਤਿਆਰ ਕਰਕੇ ਆਪਾਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੂੰ ਸੰਭਾਲੀਏ। ਪਿੰਡ ਜ਼ਹੂਰਾ, ਬਾਪੂ ਪਵਨ ਕੁਮਾਰ ਜੀ, ਇਹਨਾਂ ਨੇ ਸਾਨੂੰ ਇਹ ਬਿੱਲ ਤੇ ਉਸ ਤੋਂ ਪਹਿਲਾਂ ਕੇਂਡੂ, ਇਹ ਦੋ ਦਰਖਤ ਦਿਖਾਲੇ ਆ। ਦੋਵੇਂ ਬਹੁਤ ਪੁਰਾਤਨ ਨੇ। ਕੇਂਡੂ ਦਾ ਤਾਂ ਨਹੀਂ ਪਤਾ ਵੀ ਉਹ ਤਾਂ ਤੁਸੀਂ ਦੇਖ ਹੀ ਲਿਆ ਵੀ ਉਹਦਾ ਕੀ ਪੋਜੀਸ਼ਨ ਹੈ, ਕੀ ਉਹਦੇ ਅੱਜ ਹਾਲਤ ਆ। ਉਹ ਉਹ ਤਾਂ ਆਪਾਂ ਕਹਿ ਨਹੀਂ ਸਕਦੇ ਉਹ ਕਿੰਨਾ ਪੁਰਾਣਾ, ਹੁਣ ਜ਼ਿਆਦਾ ਨਹੀਂ ਤਾਂ ਡੇਢ ਦੋ ਸੌ ਸਾਲ ਤਾਂ ਸ਼ਾਇਦ ਹੋਊਗਾ, ਕਿਉਂਕਿ ਚੁਰਾਸੀ ਸਾਲ ਦੇ ਤੁਸੀਂ ਹੋ ਚੱਲੇ।
ਹੋ ਹਾਂਜੀ
ਤੁਸੀਂ ਬਜ਼ੁਰਗਾਂ ਤੋਂ ਕਹਿੰਦੇ ਆ ਵੀ ਉਹ ਵੀ ਦੇਖਦੇ ਰਹੇ ਇਹਨੂੰ, ਤੋਂ ਬਜ਼ੁਰਗਾਂ ਨੇ ਵੀ ਇੱਦਾਂ ਦਾ ਦੇਖਿਆ, ਸੋ ਡੇਢ ਦੋ ਸੌ ਸਾਲ ਤੱਕ ਕਿਤੇ ਨਹੀਂ ਗਿਆ।
ਹਾਂਜੀ ਹਾਂਜੀ।
ਸੋ ਇੱਕ ਕੇਂਡੂ ਦਾ ਦਰਖਤ ਹੈ। ਕੇਂਡੂ ਤੋਂ ਇਲਾਵਾ ਇੱਕ ਇਹਨਾਂ ਨੇ ਬਿੱਲ ਦਿਖਾ ਲਿਆ ਆ ਜਿਹੜਾ ਕਿ ਇਸ ਮੰਦਿਰ ਦੇ ਵਿੱਚ ਹੈਗਾ। ਸੋ ਇਹ ਵਿਰਾਸਤੀ ਚੀਜ਼ਾਂ ਨੇ। ਪੰਜਾਬੀਓ, ਦੋਸਤੋ, ਭਰਾਵੋ, ਭੈਣੋ, ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਬਾਈ ਆਪਣੀ ਵਿਰਾਸਤ ਜਿਹੜੀ ਆ ਉਹਨੂੰ ਜ਼ਰੂਰ ਸਾਂਭੋ, ਠੀਕ ਹੈ। ਬਾਕੀ ਬਾਪੂ ਜੀ ਦਾ ਨੰਬਰ ਹੈਗਾ, ਮੈਂ ਦੇ ਰਿਹਾ ਤੁਹਾਨੂੰ, ਤੇ ਜਿਵੇਂ ਵੀ ਮਤਲਬ ਤੁਸੀਂ ਇਹਨਾਂ ਨਾਲ ਰਾਬਤਾ ਕਰ ਲਈਓ ਜਦੋਂ ਵੀ ਕਰਨਾ ਹੋਇਆ, ਇਹਨਾਂ ਤੋਂ ਬੂਟਾ ਤੁਸੀਂ ਲੈ ਸਕਦੇ ਆ। ਸੋ ਆਉਣਾ ਪਰ Hoshiarpur ਪੈਣਾ, ਕੋਈ ਹੋਮ ਡਿਲੀਵਰੀ ਲਈ ਪਲੀਜ਼ ਨਾ ਕਵੇ।
<laughs>
ਚੁਰਾਸੀ ਪੰਜ ਇਅਰਸ ਦੀ ਓਲਡ ਮਤਲਬ ਏਜ ਆ, ਚੁਰਾਸੀ ਪਚਾਸੀ ਸਾਲ ਦੇ ਵਿੱਚ ਆਪਾਂ ਇਹਨਾਂ ਨੂੰ ਇੱਥੇ ਸੇਵਾ ਕਰਦੇ ਨੇ ਮੰਦਿਰ 'ਚ, ਆਪਾਂ ਅਧਿਆਪਕ ਰਹੇ ਨੇ ਆਪਾਂ ਆਪਣੇ ਜੀਵਨ ਕਾਲ 'ਚ ਜਵਾਨੀ ਵੇਲੇ ਤੋਂ, ਆਪਾਂ ਚੰਗੇ ਨਹੀਂ ਲੱਗੀਦਾ ਕਿ ਇਹਨਾਂ ਨੂੰ ਬੇਨਤੀ ਇਹ ਗੱਲ ਕਹੀਏ ਵੀ ਸਾਨੂੰ ਹੋਮ ਡਿਲੀਵਰੀ ਕਰ ਦਿਓ, ਸਾਨੂੰ ਇੱਥੇ ਭੇਜ ਦਿਓ, ਇੱਦਾਂ ਨਹੀਂ, ਤੁਹਾਨੂੰ ਆਉਣਾ ਪੈਣਾ ਬਾਈ ਜੇ ਕੁਛ ਚਾਹੀਦਾ ਤਾਂ। ਸੋ ਬਾਈ ਲਾਈਕ ਵਾਲਾ ਬਟਨ ਦੱਬ ਦਿੱਤਾ ਹੋਣਾ ਤੁਸੀਂ।
ਫੋਨ ਕਰਕੇ ਜੀ, ਫੋਨ।
ਹਾਂ ਹਾਂ, ਬਿਨਾਂ ਫੋਨ ਕੀਤੇ ਕੋਈ ਨਾ ਆਵੇ, ਹਨਾ, ਆਹ ਵੀ ਗੱਲ ਨਾਲ ਆ, ਬਿਨਾਂ ਫੋਨ ਕੀਤੇ ਕੋਈ ਨਾ ਆਵੇ।
ਹਾਂ।
ਬਾਕੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਅਸੀਂ ਆਸ ਕਰਦੇ ਹਾਂ। ਲਾਈਕ ਵਾਲਾ ਬਟਨ ਤੁਸੀਂ ਦੱਬ ਦਿੱਤਾ ਹੋਣਾ ਤੇ ਵੀਡੀਓ ਨੂੰ ਹੁਣ ਅੱਗੋਂ ਸ਼ੇਅਰ ਕਰਨਾ ਨਾ ਭੁੱਲੋ, ਦੋਸਤਾਂ ਨੂੰ ਜ਼ਰੂਰ ਦਿਖਾਇਓ, ਉਹਨਾਂ ਨੂੰ ਦਿਖਾ ਦਿਓ ਕਿ ਬਈ ਵੀ ਆਹ ਮਤਲਬ ਅਸੀਂ ਜਿਹੜਾ ਅਸੀਂ ਦੇਖ ਕੇ ਆਏ ਹਾਂ ਅੱਜ, ਦੇਖਿਆ ਵੀਡੀਓ। ਸੋ ਇੱਕ ਸਾਡੀ ਬੇਨਤੀ ਹੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੇ ਪੇਜ ਨੂੰ ਇੰਸਟਾਗ੍ਰਾਮ, ਫੇਸਬੁੱਕ ਵਾਲੇ ਨੂੰ ਉਹ ਨਾ ਭੁੱਲਿਓ। ਬਾਪੂ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨਾ ਸਮਾਂ ਵੀ ਦਿੱਤਾ ਤੇ ਆਹ ਵਡਮੁੱਲੀ ਮਤਲਬ ਸਾਨੂੰ ਕੁਦਰਤ ਦਾ ਇਹ ਖਜ਼ਾਨਾ ਜਾਂ ਕੁਦਰਤ ਦੀ ਦਾਤ ਜਿਹੜੀ ਉਹ ਸਾਨੂੰ ਦਿਖਾਲੀ, ਬਹੁਤ ਮਿਹਰਬਾਨੀ ਤੁਹਾਡੀ।
ਤੁਹਾਡੀ ਮਿਹਰਬਾਨੀ ਜੀ। ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।